ਪਹੁੰਚ ਗਏ ਦੁੰਮਣੇ ਪਿੰਡ ਫੇਰ ਦੁਬਾਰੇ। ਲਾਈਵ 'ਚ ਬਾਈ ਸਵਾਗਤ ਆ ਸਾਰੇ ਬੰਦਾ, ਜੁੜ ਜਾਓ ਬਾਈ, ਆ ਜਾਓ ਫਿਰ, ਆ ਜਾਓ ਆਪਣੇ ਨਾਲ ਹੋ ਜਾਓ ਬਾਈ, ਲਾਈਵ 'ਚ ਜੁੜੋ। ਪਹੁੰਚ ਗਏ ਅੱਜ ਆਪਾਂ ਬਾਜੀ ਪਰ। ਹਲੇ ਬਾਈ ਜੁੜ ਨਹੀਂ ਰਹੇ ਬੰਦੇ। ਸੋਨੀ ਵੀ ਪਹੁੰਚਿਆ ਅੱਜ ਆਪਣੇ ਨਾਲ। ਤੁਹਾਨੂੰ ਦਿਖਾਉਂਦੇ ਆਪਾਂ ਬੈਕ ਕੈਮਰੇ ਨਾਲ ਕਬੂਤਰਾਂ ਦਾ ਝੁੰਡ, ਹਨਾ। ਆ ਜਾਓ ਵੀ, ਆ ਜਾਓ ਮਿੱਤਰੋ, ਆ ਜਾਓ। ਕਬੂਤਰਬਾਜੀ 'ਚ ਪਹੁੰਚ ਗਏ ਅੱਜ ਆਪਾਂ ਪਿੰਡ ਦੁੰਮਣੇ ਬਾਈ। ਪਿੰਡ ਦੁੰਮਣੇ ਅੱਜ ਬਾਈ ਪਹਿਲਾ ਨਾਮ LCD ਆ, ਪਹਿਲਾ ਨਾਮ LCD। ਦੂਜਾ ਨਾਮ ਕਿਆ ਬਾਈ? ਦੂਜਾ ਨਾਮ ਕੂਲਰ। ਲਓ ਵੀ ਦੋ ਵੀਰ ਜੁੜ ਗਏ ਆਪਣੇ ਨਾਲ। ਦੂਜਾ ਨਾਮ ਬਾਈ LCD, ਪਹਿਲਾ ਨਾਮ LCD, ਦੂਜਾ ਨਾਮ ਕੂਲਰ, ਤੀਜਾ ਪੱਖਾ, ਦੋ ਕੱਪ ਆ ਬਾਈ। ਪੰਜ ਨਾਮ ਆ ਪਿੰਡ ਦੁੰਮਣੇ ਧਰਤੀ ਦੇ ਬਾਈ, ਮੋਰਿੰਡਾ ਸ਼ਹਿਰ, ਪਿੰਡ ਦੁੰਮਣਾ। 90 ਕਬੂਤਰ ਹੋ ਗਏ, 90 ਕਬੂਤਰ ਹੋ ਗਏ ਬਾਈ। ਤੇ ਹੁਣ ਤੁਹਾਨੂੰ ਆਪਾਂ ਕਬੂਤਰ ਵੀ ਦਿਖਾ ਦਿੰਨੇ ਆ। ਇਹ ਆਹ ਦੇਖੋ ਵੀਰੇ, ਆਹ ਫਿਰਦੇ ਬਾਈ ਕਬੂਤਰ, ਮਾਰਨ ਦੋ ਗੇੜਾ ਆ ਕਬੂਤਰਾਂ ਨੂੰ। ਆਹ ਦੇਖੋ, ਆਹ ਆ ਗਏ ਬਾਈ। 90 ਕਬੂਤਰ ਉੜੇ ਮਿੱਤਰੋ, 90 ਕਬੂਤਰ ਉੜੇ ਆ। ਸੋਨੀ ਨੇ ਵੀ ਆਪਣਾ ਕਬੂਤਰ ਛੱਡਤਾ, ਬਿੰਦੂ ਨੇ ਵੀ ਛੱਡਤਾ ਬਾਈ, ਰਾਜੂ ਵੀ ਆਇਆ ਵਾ ਆਪਣੇ ਪਿੰਡ ਵਾਲਾ ਬਾਈ ਮਾਲਾਂ ਤੋਂ। ਤਿੰਨ ਕਬੂਤਰ ਆਏ ਵੇ ਆਪਣੇ ਪਿੰਡ ਤੇ। ਬਾਕੀ ਦਿਖਾਉਂਦੇ ਆ ਤੁਹਾਨੂੰ ਕਬੂਤਰ, ਹਨਾ। ਆਪਣੇ ਵਾਲਾ ਕਬੂਤਰ ਦਿਖਾਉਂਦੇ ਆ, ਤੁਹਾਨੂੰ ਦਿਖ ਜਵੇ ਬਾਈ, ਹਨਾ। ਚੱਕਰ ਮਾਰਦੇ ਆ ਇੱਧਰ ਨੂੰ ਕਬੂਤਰ। ਬਾਕੀ ਬਾਈ ਬਾਜੀ ਬੜੀ ਵਧੀਆ ਅੱਜ, ਇਨਾਮ ਵੀ ਚਲੋ ਵਧੀਆ ਰੱਖੇ ਵੇ। 1200 ਮੁੱਢ ਨੂੰ ਉੜੇ ਆ ਬਾਈ 90 ਕਬੂਤਰ। ਠੀਕ ਹੈ ਜੀ, 90 ਕਬੂਤਰ ਉੜ ਗਏ ਬਾਈ 1200 ਮੁੱਢ ਨੂੰ। ਆਹ ਫਿਰਦੇ ਮੁੰਡੇ ਆਪਣੇ ਪਿੰਡ ਦੇ ਉੱਧਰ, ਤੁਹਾਨੂੰ ਬਾਹਰ ਤੇ ਵੀ ਗੇੜਾ ਦਿਖਾ ਦਿੰਦਾ ਮਰਾ ਕੇ। ਸਾਰੇ ਵੀਰ ਬਾਈ ਪਹੁੰਚੇ ਹੋਏ ਇੱਧਰ। ਪਰਮ, ਹਾਂਜੀ, ਪਰਮ ਸਿੰਘ ਬਾਈ, ਇਹ ਪਰਮ ਆ ਬਾਈ ਕਾਪੀ ਤੇ, ਪਰਮ ਜਟਾਣਾ। ਐਂਟਰੀਆਂ ਫੜ ਰਹੇ ਬਾਈ।
ਓਲੇ ਲੱਗ ਗਏ ਬਾਈ। ਲਓ ਜੀ, ਬਿੰਦੂ ਬਾਈ ਪਹੁੰਚ ਗਿਆ। ਬਿੰਦੂ ਬਾਈ, ਲਾਈਵ ਚ ਲਾਇਆ ਹੋਇਆ ਮੈਂ। ਬਿੰਦੂ ਬਾਈ ਪਹੁੰਚ ਗਿਆ, ਬਿੰਦੂ ਬਾਈ ਨੇ ਕਬੂਤਰ ਛੱਡਤਾ ਬਾਈ, ਤੁਹਾਨੂੰ ਦਿਖਾ ਦਿੰਦੇ ਆਪਾਂ।
ਹਾਂ ਬਾਈ।
17 ਬੰਦੇ ਜੁੜ ਗਏ ਲਾਈਵ 'ਚ ਆਪਣੇ ਨਾਲ।
ਅੱਛਾ, ਵਾਹ।
ਸਵਾਗਤ ਆ
ਬਾਈ ਯਾਰ ਸਾਰਿਆਂ ਦਾ ਧੰਨਵਾਦ ਫਿਰ ਤਾਂ ਬਾਈ।
ਅੱਜ ਬਾਈ ਦੁੰਮਣੇ ਪਿੰਡ ਪਹੁੰਚੇ ਵੇ, ਦੁੰਮਣੇ।
ਲਾਈਵ ਸ਼ੁਰੂ ਕਰਾਂਗੇ ਬਾਈ ਆਪਾਂ 4:30 ਵਜੇ।
ਠੀਕ ਆ।
ਠੀਕ ਨੇ, 4:30, 5 ਵਜੇ ਲਾਈਵ।
ਠੀਕ ਆ ਬਾਈ, ਆਪਣੇ ਉਰੇ 90 ਕਬੂਤਰ ਉੜੇ ਆ।
ਹਾਂ, 90।
90 ਕਬੂਤਰ।
ਕਾਪੀ ਦੇ ਪਰ ਮਸਾਲਾ ਪਰ ਵਾਲਾ।
ਬਾਕੀ ਹਾਂ, ਮੁੰਡਾ ਪਰਮਾ ਬਾਈ।
ਪਤਾ ਹੀ ਆ।
ਸਾਲਾਂਪੁਰ ਵਾਲਾ। 90 ਕਬੂਤਰ ਉੜੇ ਆ ਵੀਰੇ ਅੱਜ। 1200 ਮੁੱਢ ਨੂੰ। ਪਹਿਲਾ ਇਨਾਮ LCD ਆ, ਪਹਿਲਾ ਇਨਾਮ LCD, ਦੂਜਾ ਇਨਾਮ ਬਾਈ ਕੂਲਰ, ਤੀਜਾ ਇਨਾਮ ਪੱਖਾ, ਦੋ ਕੱਪ ਆ ਵੀਰੇ 1200 ਮੁੱਢ ਨੂੰ। ਠੀਕ ਆ ਜੀ, ਦੂਰੋਂ ਦੂਰੋਂ ਬਾਈ ਪਹੁੰਚੇ ਮੁੰਡੇ ਆ ਪਰਮ ਬਾਈ ਕਾਪੀ ਤੇ। ਠੀਕ ਆ ਜੀ, ਉਹ ਵੀ ਐਂਟਰੀਆਂ ਨੂੰ ਆਵਾਜ਼ ਵੱਜ ਰਹੀ ਆ, ਜਿਹਦੀਆਂ ਐਂਟਰੀਆਂ ਨਹੀਂ ਪਹੁੰਚੀਆਂ, ਆਪਾਂ ਤੁਹਾਨੂੰ ਦਿਖਾਉਂਦੇ ਘੁੰਮ ਫਿਰ ਕੇ। ਸਾਰੇ ਵੀਰ ਦੇਖੋ ਬਾਈ, ਆ ਲਓ। ਤੇ ਪਹੁੰਚੇ ਵੇ ਭਰਾ ਬਾਈ ਸਾਰੇ, ਦੂਰੋਂ ਨੇੜੇ ਮੁੰਡੇ ਸਭ ਪਹੁੰਚੇ ਵੇ ਬਾਜੀ ਤੇ ਅੱਜ। ਤੇ ਪਿੰਡ ਬਾਈ ਦੁੰਮਣਾ, ਦੁੰਮਣਾ ਮੋਰਿੰਡਾ ਸ਼ਹਿਰ ਆ। ਦੇਖੋ ਵੀਰੇ, ਪੂਰਾ ਅੱਜ ਰੌਣਕ ਮੇਲਾ ਲੱਗਣਾ, ਪੂਰਾ ਰੌਣਕ ਮੇਲਾ ਲੱਗੂ ਅੱਜ। ਬਾਈਆਂ ਨੇ ਤਾਂ ਸਪੀਕਰ ਵੀ ਲੱਗਿਆ ਹੋਇਆ ਬਾਈ, ਉਧਰੋਂ ਕਬੂਤਰ ਚੈੱਕ ਕਰਦੇ ਆ। ਠੀਕ ਹੈ ਜੀ।
ਚਾਰੇ ਕਬੂਤਰ ਕਰ
ਕਾਪੀ ਤੇ ਬਾਈ ਪਰਮ।
ਹਾਂ, ਜਸਪ੍ਰੀਤ ਬਾਈ, 4800। ਲਓ ਜੀ। ਓਕੇ।
ਲਓ ਜੀ ਬਾਈ ਕਾਪੀ ਤੇ ਪਰਮ ਆ, ਠੀਕ ਹੈ ਜੀ। ਬਾਕੀ ਬਈ ਬਾਜੀ ਵਧੀਆ ਹੁੰਦੀ ਪਿੰਡ 'ਚ।
ਲਿਆ ਵੀਰੇ ਇਹਦੀਆਂ ਐਂਟਰੀਆਂ।
ਠੀਕ ਹੈ ਜੀ, ਬਿੰਦੂ ਬਾਈ ਦੇਖ ਰਹੇ ਹੁਣ ਐਂਟਰੀਆਂ ਉਂਟਰੀਆਂ ਦੇ ਰਹੇ ਆ।
ਅੱਜ ਦੂਆ ਨਹੀਂ ਆਇਆ, ਦਾਰਾ ਨਹੀਂ ਆਇਆ।
ਲਾਡੀ, ਉਹਨੂੰ ਕਹਿ ਕੇ ਹੀ ਰੱਖੇ ਨੂੰ ਬੜੀ ਆ।
ਆਹ ਦੇਖੋ ਝੁੰਡ ਜਾਂਦਾ ਕਬੂਤਰਾਂ ਦਾ। ਆ ਜਾਂਦੇ ਝੁੰਡ ਕਬੂਤਰਾਂ ਦੇ। ਅਨਾਉਂਸਮੈਂਟ ਕਰਤੀ ਐਂਟਰੀ ਨੂੰ ਤਾਂ। ਐਂਟਰੀਆਂ ਲਈ ਅਨਾਉਂਸ ਕਰਤਾ ਹੈ। ਆਹ ਦੇਖੋ ਇਹ ਫਿਰਦੇ ਕਬੂਤਰ।
ਆਹ ਫਿਰਦਾ ਬਈ ਆਪਣਾ ਕਬੂਤਰ, ਆਹ ਛੱਡਿਆ ਆਪਾਂ ਨੇ ਕਬੂਤਰ, ਉਹ ਜਾਂਦਾ ਜਿਹੜਾ ਸੱਜਾ ਲਾਲ ਟੂਸਾ, ਸੱਜੀ ਹਰੀ ਕੱਛ, ਖੱਬੀ ਕੱਛ ਔਰ ਟੂਸਾ ਹਰਾ, ਇੰਨਾ ਰੰਗ ਲਾਇਆ, ਪੂੰਛ ਕਰੀ ਵੀ ਆ। ਆਹ ਦੇਖੋ, ਆਹ ਦੇਖੋ, ਆਹ ਕਬੂਤਰ ਛੱਡਿਆ ਵਾ ਬਾਈ ਆਪਾਂ ਨੇ ਬਿੰਦੂ ਬਾਈ ਨੇ ਅੱਜ। ਤੇ ਸੋਨੀ ਨੇ ਕਬੂਤਰ ਛੱਡਿਆ ਬਾਈ ਪੱਲੇ ਵਾਲਾ, ਹਰਾ ਪੱਲਾ, ਹਰਾ ਟੁੱਸ, ਹਰਾ ਹੀ ਟੁੱਸਾ ਉਹਦਾ। ਆਹ ਫਿਰਦਾ, ਆ ਜਾਂਦਾ, ਆ ਪਿੱਪਲ ਪਰ ਨੂੰ ਚੜਿਆ। ਬਾਕੀ ਬਾਈ ਬੰਦੇ ਪਹੁੰਚੇ ਵੇ ਸਾਰੇ ਦੂਰੋਂ ਨੇੜੇ ਭਰਾ ਆਪਣੇ ਸਾਰੇ, ਹਨਾ। ਫਿਰ ਕਾਪੀ ਤੇ ਬਾਈ ਐਂਟਰੀਆਂ ਫੜ ਹੋ ਰਹੀਆਂ ਹਲੇ।
ਆ ਜਿਹਦੀਆਂ ਐਂਟਰੀਆਂ ਰਹਿ ਗਈਆਂ ਦੇ ਦਿਓ ਵੀਰੇ।
ਲਓ ਜੀ, ਐਂਟਰੀਆਂ ਨੂੰ ਆਵਾਜ਼ ਵੱਜਦੀ ਆ। ਬਾਕੀ ਬਾਈ 90 ਕਬੂਤਰ ਉੜੇ ਆ, 90 ਅੱਜ ਬਾਈ। ਬਹੁਤ ਵਧੀਆ ਬਾਜੀ ਹੋਣੀ ਅੱਜ। ਪਿੰਡ ਬਹੁਤ ਵਧੀਆ ਇਹ ਦੁੱਮਣਾ, ਮੋਰਿੰਡਾ ਸ਼ਹਿਰ, ਠੀਕ ਹੈ ਜੀ। ਬਾਕੀ ਬਾਈ ਨਾਲ ਦੀ ਨਾਲ ਬਿੰਦੂ ਬਾਈ, ਬਿੰਦੂ ਮਾਲਾ ਚੈਨਲ ਤੇ ਵੀ ਤੁਹਾਨੂੰ ਅਪਡੇਟ ਮਿਲੀ ਜਾਣੀ ਹੈ, ਠੀਕ ਹੈ ਜੀ। ਆਹ ਫਿਰਦਾ ਬਾਈ ਕਬੂਤਰ ਆਪਣਾ ਜਿਹੜਾ ਛੱਡਿਆ ਆਪਾਂ ਨੇ, ਆ ਜਾਂਦਾ। ਦੇਖੋ ਚਲੋ ਕੀ ਬਣਦਾ, ਬਾਬਾ ਨਾਨਕ ਕਿਰਪਾ ਕਰੇ।
ਭੇਜੀ ਮੜਾ ਇਹਨੂੰ ਆ। ਉਹ ਰੰਗ ਕਿਆ ਲੱਗਿਆ ਆਪਣੇ ਕਬੂਤਰ ਦੇ? ਰੰਗ ਕਿਆ ਲੱਗਿਆ ਕਬੂਤਰ ਦੇ ਆਪਣੇ?
ਲਿਆਓ ਵੀਰ ਐਂਟਰੀਆਂ।
ਕਾਲਾ ਘੰਟਾ ਵੀਰ।
ਐਂਟਰੀਆਂ ਫੜ ਰਹੇ ਆ ਭਰਾ ਬਾਈ, ਠੀਕ ਹੈ ਜੀ। ਐਂਟਰੀਆਂ ਫੜ ਰਹੀਆਂ ਬਾਈ। ਪਰਮ ਸਾਲਾਂ ਪਰ ਕਾਪੀ ਤੇ ਪਰਮ ਬਾਈ ਆ ਬਾਈ ਕਾਪੀ ਤੇ ਅੱਜ ਸਾਲਾਂ ਪਰ ਵਾਲਾ। ਮੈਂ ਦੁੱਮਣੇ ਦੀ ਧਰਤੀ ਤੇ ਬਾਈ ਦੇਖਦੇ ਆ ਅੱਜ ਕਿਹੜਾ ਪਹਿਲਾ ਤੇ ਦੂਜਾ ਤੇ ਤੀਜਾ ਨਾਮ ਲੈ ਕੇ ਜਾਂਦਾ। ਲਓ ਜੀ, ਲੰਗਰ ਦਾ ਪ੍ਰਬੰਧ ਵੀ ਅੱਜ ਹੋਊਗਾ ਬਾਈ। ਟੈਂਟ ਲਾਇਆ ਵਾ ਵੀਰਾਂ ਨੇ, ਮੈਕ ਲੱਗਿਆ ਵਾ ਅੱਜ, ਮੈਕ ਜਿਹਨੂੰ 900 ਹੋਊਗਾ।
ਬਾਈ ਐਂਟਰੀ ਦੇ ਦੇ।
ਲਓ ਜੀ ਬਾਈ, ਐਂਟਰੀ ਨੂੰ ਲੱਗ ਗਈ ਆਵਾਜ਼ ਪੈਣ।
ਤੇਜੀ ਕਾਈ ਔਰ
ਉਹ ਆ ਬਾਜੀ ਵੀਰ ਮੇਰੇ ਪਿੰਡ।
ਉੱਥੇ ਆ।
ਹਾਂ, 90।
ਅੰਦਰ
ਚਾਹ ਕੱਲੀ ਚਾਹ।
ਸਾਰਾ ਕੁਝ ਉੱਤੇ ਹੀ ਜਾਣਾ ਅੰਦਰ।
ਬਾਕੀ ਬਾਈ ਤੁਹਾਨੂੰ ਨਾਲ ਦੀ ਨਾਲ ਬਿੰਦੂ ਬਾਈ ਆਪਣੇ ਚੈਨਲ ਤੇ ਤੁਹਾਨੂੰ ਬਿੰਦੂ ਮਾਲਾ ਤੇ ਤੁਹਾਨੂੰ ਨਾਲ ਦੀ ਨਾਲ ਤੁਹਾਨੂੰ ਦੱਸੀ ਜਾਣਗੇ ਅਪਡੇਟ ਜੋ ਵੀ ਹੋਈ। ਠੀਕ ਹੈ ਜੀ। 90 ਕਬੂਤਰ ਉੜੇ ਆ, 1200 ਮੁੱਢ ਨੂੰ, 5 ਨਾਮ ਆ ਵੀਰੇ। ਠੀਕ ਹੈ ਜੀ। ਬਾਕੀ ਬਾਈ ਦੇਖੋ ਅੱਜ ਕਿਹੜਾ
ਚੌਲਟਾ
ਮੱਲ ਮਾਰਦਾ ਅੱਜ।
ਆ ਜਾ ਵੀਰੇ, ਆ ਜਾ।
ਠੀਕ ਹੈ ਜੀ। ਇਹ ਕੁਛ ਇੱਦਾਂ ਦਾ ਪਿੰਡ ਆ ਬਾਈ। ਇੱਧਰ ਵੀ ਵੀਰ ਬੈਠੇ ਆ,
ਭਾਈ ਆ ਗਿਆ।
ਇੱਧਰ ਵੀ ਵੀਰ ਬੈਠੇ ਆ। ਬਾਕੀ ਕੁਛ ਕੁ ਵੀਰ ਆ ਖੜੇ ਆ, ਉੱਧਰ ਵੀ ਖੜੇ ਨੇ ਵੀਰ ਕੁਛ। ਠੀਕ ਹੈ ਜੀ। ਬਾਕੀ ਬਾਈ ਕਬੂਤਰ ਛੁੱਟ ਕੇ 90 ਕਬੂਤਰ ਛੁੱਟੇ ਆ, 5 ਨਾਮ, 1200 ਮੁੱਢ। ਠੀਕ ਹੈ ਜੀ। ਬਾਕੀ ਕੋਸ਼ਿਸ਼ ਕਰਾਂਗੇ ਬਾਈ ਜੇ ਹੋ ਸਕਿਆ ਤਾਂ ਨਾਲ ਦੀ ਨਾਲ ਅਪਡੇਟ ਦੇਣ ਦੀ, ਪਰ ਆਪਾਂ ਨੂੰ ਕੁਛ ਕੰਮ ਅੱਜ ਥੋੜ੍ਹਾ ਜਿਹਾ ਜਾਣਾ ਪੈਣਾ। ਬਾਕੀ ਬਿੰਦੂ ਬਾਈ ਜ਼ਰੂਰ ਆਪਣੇ ਚੈਨਲ ਤੇ ਦੱਸਣਗੇ ਤੁਹਾਨੂੰ, ਹਨਾ।
ਲਿਆਓ ਬਾਈ ਐਂਟਰੀਆਂ।
ਐਂਟਰੀਆਂ ਲਈ ਆਵਾਜ਼ਾਂ ਵੱਜ ਰਹੀਆਂ, ਸਾਰੇ ਵੀਰ ਆਪਣੇ ਆਪਣੇ ਕਬੂਤਰ ਬਾਈ ਚੈੱਕ ਕਰ ਰਹੇ ਆ।
ਉਹ ਮੀਤ ਪਟਵਾਲੀ ਆ।
ਮੀਤ ਬੜਵਾਲੀ ਪਰਮ ਸਾਲਾਂ ਪਰ ਬਾਈ ਕਾਪੀ ਤੇ ਵੀਰ ਪਰਮ ਸਾਲਾਂ ਪਰ ਕਾਪੀ ਤੇ ਬਾਈ ਅੱਜ ਵਧੀਆ ਮੁੰਡਾ ਇਹ ਪਰਮ ਪਰਮਵੀਰ ਵਧੀਆ ਵੀਰੇ।
ਕਰ ਦੋ ਯਾਰ ਡਿਸਪੈਂਸਰੀ ਕੋਲ ਤੇ ਪਾਸੇ ਕਰ ਦੋ ਯਾਰ।
ਠੀਕ ਹੈ ਜੀ।
ਚਾਹ ਲਵਾ ਦੇ, ਚਾਹ ਲਵਾ, ਚਾਹ ਲਵਾਓ ਕਹਿ ਕੇ। ਮੀਤ ਪਟਵਾਲੀ ਬਾਈ ਜਸਨੂਰ ਮੁੰਡੀਆ।
ਕਬੂਤਰ ਛੱਡ ਤੇ ਬਾਈ, ਦੇਖੋ ਹੁਣ ਕੀ ਬਣਦਾ, ਬਾਬਾ ਮਿਹਰ ਕਰੇ। ਆਪਣੇ ਪਿੰਡ ਦੇ 3 ਕਬੂਤਰ ਆ, ਰਾਜੂ ਮਾਲਾ, ਬਿੰਦੂ ਮਾਲਾ, ਸੋਨੀ ਮਾਲਾ, 3 ਕਬੂਤਰ ਆਪਣੇ ਪਿੰਡ ਦੇ ਬਾਈ।
ਕੱਲ ਕਿੰਨੇ ਬਾਜੀ ਛੱਡੀ ਹੈ? ਇਹਨਾਂ ਨੇ ਛੱਡੀ ਕਿਤੇ ਬਾਜੀ ਕੱਲ?
ਪਿੰਡ ਦੁੱਮਣਾ ਆ ਬਈ ਡਿਸਪੈਂਸਰੀ ਆ ਦੁੰਮਣੇ ਪਿੰਡ ਦੀ, ਦੁੰਮਣਾ ਪਿੰਡ ਆ।
ਇਹਨਾਂ ਨੇ
ਆ ਵੀਰ ਜਿਹੜੇ ਬਾਈ ਕਾਪੀ ਵਾਲੇ ਦੇ ਨਾਲ ਬੈਠੇ ਆ, ਇਹਨਾਂ ਵੱਲੋਂ ਬਾਜੀ ਕਰਾਈ ਗਈ ਹੈ। ਬਹੁਤ ਸੋਹਣੀ ਬਾਜੀ ਆ। ਪਹਿਲਾਂ ਵੀ ਬਾਈ ਦੋ ਬਾਜੀਆਂ ਹੋ ਲਈਆਂ ਉਰੇ ਪਿੰਡ ਵਿੱਚ, ਬਾਜੀ ਵਧੀਆ ਕਰਾਉਂਦੇ ਆ। ਠੀਕ ਹੈ ਜੀ। ਬਾਕੀ ਅੱਜ ਦੇਖਦੇ ਆ ਜੀ ਕਾਪੀ ਤੇ ਪਰਮ ਅੱਜ ਇਨਸਾਫ ਵਧੀਆ ਹੋਊਗਾ। ਸੋਨੀ ਬੈਠਾ ਇੱਧਰ। ਲਓ ਜੀ, ਚਾਹ ਦਾ ਅਨਾਉਂਸ ਹੋ ਗਿਆ ਬਈ, ਚਾਹ ਲੱਗ ਗਈ ਮੇਰੇ ਵੀਰੋ। ਰਾਜੂ ਪਤਾ ਨਹੀਂ ਕਿੱਧਰ ਚਲੇ ਗਿਆ ਆਪਣੇ ਪਿੰਡ ਵਾਲਾ।
ਨਹੀਂ, ਉਹ ਲੰਘ ਗਿਆ ਯਾਰ, ਪਤਾ ਨਹੀਂ ਬੈਠਾ ਉਹ ਹੋਰ ਮੁੰਡਾ ਬੈਠਾ।
ਉਹ ਵੀਰੇ, ਆਹ ਮੋਟਰਸਾਈਕਲ ਕਿਹਦੇ ਖੜੇ ਆ? ਆਹ ਇੱਧਰ।
ਪਿੰਡ ਦੁੰਮਣੇ ਬਾਈ, ਦੁੰਮਣੇ।
ਇੱਧਰ ਆ ਮੋਟਰਸਾਈਕਲ।
ਕਬੂਤਰਬਾਜੀ ਮੁਕਾਬਲਾ।
ਇੱਧਰ ਲਾ ਦੋ, ਇੱਧਰ ਕਿਹਦੇ ਖੜੇ ਆ ਮੂਹਰੇ ਮੋਟਰਸਾਈਕਲ? ਉਹ ਵੀਰੇ, ਆ ਕਿਹਦੇ ਆ ਮੋਟਰਸਾਈਕਲ?
ਲਓ ਜੀ, ਚੱਲਦੀ ਬਾਈ ਲਾਈਵ ਬਾਜੀ।
ਆ ਜਾਓ ਚੱਕ ਲਓ।
ਨੰਬਰ ਬੋਲ 1991।
ਲਾਈਵ ਬਾਜੀ ਚੱਲਦੀ ਬਾਈ ਅੱਜ।
ਉਹ ਅੰਦਰ ਖੁੱਲਾ ਆ।
ਮੈਂ ਚਲੋ ਅੱਜ ਆਪਾਂ ਲਾਈਵ ਕਰਕੇ ਦੇਖਦੇ ਹਾਂ। ਪਿੰਡ ਦੁੰਮਣੇ ਦੀ ਧਰਤੀ ਤੇ ਬਾਈ। ਬਿੰਦੂ ਬਾਈ ਮੈਨੂੰ ਲੱਗਦਾ ਪਿੰਜਰੇ ਕੋਲ ਗਿਆ।
ਉਹ ਵੀਰੇ, ਚਾਹ ਛਕ ਲਓ, ਆ ਜਾਓ ਵੀਰੇ, ਆ ਜਾਓ, ਉੱਠਿਓ।
ਇਹ 90 ਕਬੂਤਰ ਉੜ ਗਏ ਮਿੱਤਰੋ।
ਹੂੰ।
90। ਆਏ ਬਿੰਦੂ ਵਾਲਾ ਕਬੂਤਰ ਇੱਧਰ ਨੂੰ ਚੱਲਣ ਲੱਗ ਗਿਆ।
ਚਾਹ ਵੀ ਪਕੌੜੇ ਚਾਹ ਆ ਪੀਏ ਚੱਲ।
ਬਾਜੀ ਵਧੀਆ ਅੱਜ।
ਚਾਹ ਲੈ ਜਾਣਾ ਭਲਾ ਚੱਲੀ।
ਬਾਜੀ ਵਧੀਆ ਕਰਾ ਰਹੇ ਆ ਅੱਜ ਆਪਾਂ, ਨਾਲ ਲਾਈਵ ਦਿਖਾ ਦਈਏ। ਕਿੱਧਰ ਆ? ਲਓ ਜੀ ਬਾਈ, ਚਾਹ ਪਕੌੜੇ।
ਵੀਰ ਗੋ ਬਣਾ ਗਿਆ ਸਾਲਾ, ਨਿੰਗਾ ਬਣਦਾ ਮੂਹਰੇ ਨੂੰ ਦੇਖਦਾ।
ਚਾਹ ਦੇ ਨਾਲ ਬਈ ਪਕੌੜੇ ਵੀ ਚੱਲਦੇ ਆ।
ਦੇਖਦਾ ਸਾਲਾ।
ਵਧੀਆ ਬਾਜੀ ਹੋਈ ਹੋਈ।
ਵਧੀਆ ਜੀ ਵਧੀਆ।
ਆ ਵੀਡੀਓ ਪਾਉਣੇ ਵਾਲੀ ਗਰੁੱਪ 'ਚ।
ਆਹ ਦੇਖੋ ਬਾਈ, ਆਹ ਵੀਡੀਓ ਪਾਏ ਦੀ ਅੱਜ। ਚਾਹ ਦੇ ਨਾਲ ਪਕੌੜੇ ਚੱਲਦੇ ਬਈ ਅੱਜ।
ਲੈ ਵੀ ਪੂਰਾ ਵਧੀਆ ਪ੍ਰਬੰਧ ਕਰਿਆ ਹੋਇਆ ਬਾਈਆਂ ਨੇ ਬਾਈ। ਧੰਨਵਾਦ ਬਾਈ ਦੁੰਮਣੇ ਪਿੰਡ ਵਾਲਿਆਂ ਦਾ, ਬਹੁਤ ਵਧੀਆ ਬਾਜੀ ਬਾਈ। ਚਾਹ ਦੇ ਨਾਲ ਬਾਈ ਪਕੌੜੇ ਚੱਲਦੇ ਗਰਮਾ ਗਰਮ। ਆਹ ਦੇਖ ਸਕਦੇ ਹੋ ਤੁਸੀਂ, ਆਹ ਚਾਹ ਪਈ ਆ ਬਾਈ, ਨਾਲ ਪਕੌੜਿਆਂ ਦਾ ਲੰਗਰ, ਚਾਹ ਦੇ ਨਾਲ ਪਕੌੜੇ ਦੇਖ। ਆਹ ਦੇਖ ਸਕਦੇ ਬਾਈ, ਲਓ ਬਾਈ ਚਾਹ ਨਾਲ ਪਕੌੜੇ ਛਕੋ।
ਹੈ ਜੀ।
ਇਹ ਦੁੰਮਣੇ ਬਾਜੀ ਆ ਬਾਈ, ਦੁੰਮਣੇ ਪਿੰਡ, ਮੋਰਿੰਡਾ ਸ਼ਹਿਰ, ਮੋਰਿੰਡਾ, ਮੋਨੂ ਬਾਈ। ਤੇ ਬਾਈ ਦੁੰਮਣੇ ਪਿੰਡ ਚੱਲਦੀ ਬਾਜੀ।
ਭਾਈ ਲੈਬ ਚੱਲਦੀ ਹੈ।
ਮੈਂ ਚਲਾਇਆ ਤਾਂ ਹੈਗਾ।
ਇਹ YouTube channel ਹੈ ਵੀਰੇ।
ਇਹ ਦੁੰਮਣੇ ਪਿੰਡ ਦੀ ਬਾਜੀ ਆ ਬਾਈ, ਪਿੰਡ ਮੋਰਿੰਡਾ, ਇਹ ਮੋਰਿੰਡਾ ਸ਼ਹਿਰ ਲੱਗਦਾ, ਪਿੰਡ ਦੁੰਮਣਾ ਇਹ। ਹਾਂ ਜੀ, ਆਹ ਦੇਖੋ ਬਾਈ ਪਕੌੜਿਆਂ ਦੀ ਸੇਵਾ ਚੱਲਦੀ ਹੋਈ। ਆਹ ਦੇਖੋ, ਚੱਕੋ। ਪਿੰਡ ਦੁੰਮਣੇ ਬਾਈ, ਦੁੰਮਣੇ। 90 ਕਬੂਤਰ ਉੜੇ ਬਾਈ, 1200 ਮੁੱਢ ਨੂੰ 90 ਕਬੂਤਰ ਉੜੇ ਆ ਉਰੇ ਪਿੰਡ ਦੁੰਮਣੇ, ਮੋਰਿੰਡਾ ਸ਼ਹਿਰ। 90 ਕਬੂਤਰ ਉੜੇ ਵੀਰੇ 1200 ਮੁੱਢ ਨੂੰ। ਪੰਜ ਨਾਮ ਆ, ਪਹਿਲਾ ਨਾਮ LCD ਆ, ਦੂਜਾ ਨਾਮ ਕੂਲਰ ਆ, ਤੀਜਾ ਪੱਖਾ, ਦੋ ਕੱਪ ਆ ਵੀਰੇ। ਠੀਕ ਹੈ ਜੀ, ਬਹੁਤ ਵਧੀਆ ਪ੍ਰਬੰਧ ਕਰਿਆ ਵਾ ਬਾਈ ਚਾਹ ਪਾਣੀ ਦਾ ਬਾਈਆਂ ਨੇ। ਧੰਨਵਾਦ ਬਾਈ ਬਾਈਆਂ ਦਾ ਬਹੁਤ ਬਹੁਤ। ਲਓ ਜੀ, ਹੁਣ ਆਪਾਂ ਵੀ ਚਾਹ ਪੀ ਲਈਏ ਫਿਰ ਹੁਣ ਆਪਾਂ। ਆਹ ਦੇਖੋ ਬਾਈ ਚਾਹ ਪਕੌੜਿਆਂ ਦਾ ਵਧੀਆ ਬਾਜੀ ਬਾਈ। ਕਬੂਤਰ ਉੜੇ ਬਾਈ 90। ਕਰਨੀ ਵੀ ਪਹੁੰਚ ਗਿਆ, ਕਰਨੀ ਕਰਨੀ ਹੁਣ ਦੇਖ ਗਿਆ ਕਬੂਤਰ ਬਿੰਦੂ ਉਹਦਾ ਰਾਜੂ ਵਾਲਾ। ਲਓ ਜੀ, ਬਿੰਦੂ ਬਾਈ ਖੜਾ ਇੱਧਰ ਪਕੌੜੇ ਲਈ।
ਹਾਂ, ਉਹਨੇ ਕਹਾ ਘੁਮਾਏ ਬੈਂਚ ਪਰ।
ਬੈਂਚ ਪਰ ਆਇਆ ਬਾਈ, ਆ ਜਾ। ਲੈ ਹੱਦ ਹੋ ਗਈ ਯਾਰ, ਇੱਥੇ ਨੂੰ ਰੱਖ। ਚਲੋ ਠੀਕ ਆ ਬਾਈ, ਚਾਹ ਪੀ ਲਈ ਆਪਾਂ ਵੀ। ਹਾਂ, ਇੱਥੇ ਰੱਖ ਲਓ। ਲਓ ਵੀ ਚੱਲਦੀ ਚਾਹ।
ਉਧਰ ਜਾ, ਉਧਰ ਜਾ।
ਵਧੀਆ ਬਾਈ ਪ੍ਰੋਗਰਾਮ ਕਰਿਆ ਵਾ ਬਾਈਆਂ ਨੇ, ਬਾਜੀ ਵਧੀਆ ਕਰਾਈ ਵੀ ਹੈ, ਚਾਹ ਲੰਗਰ ਨਾਲ ਪਕੌੜੇ। ਚਲੋ ਠੀਕ ਆ ਜੀ। ਦੁੰਮਣਾ ਪਿੰਡ ਬਾਈ, ਦੁੰਮਣਾ। ਆਹ ਦੇਖੋ, ਆਹ ਪਿੰਡ ਆ, ਪਿੰਡ ਦੁੰਮਣਾ। ਫਾਰਮ ਬਾਈ ਕਾਪੀ ਤੇ।
ਚਲੋ ਠੀਕ ਹੈ ਜੀ। ਇਹ ਬਾਈ ਪਿੰਡ ਹੈਗਾ, ਇਹ ਮੋਰਿੰਡੇ ਕੋਲ ਪੈਂਦਾ ਹੈ, ਮੋਰਿੰਡਾ ਸ਼ਹਿਰ ਪੈ ਜਾਂਦਾ, ਪਿੰਡ ਦੁੱਮਣਾ ਮੋਰਿੰਡਾ ਸ਼ਹਿਰ ਪੈਂਦਾ ਵੀਰੇ। 1200 ਮੁੱਢ ਨੂੰ 90 ਕਬੂਤਰਾਂ ਨੂੰ ਓਲੇ ਲੱਗੇ ਵੀਰੇ। ਠੀਕ ਹੈ ਜੀ। ਹੁਣ ਆਪਾਂ ਲੱਗੇ ਵੀਰੇ ਚਾਹ ਪੀਣ, 90 ਕਬੂਤਰਾਂ ਨੂੰ ਓਲੇ ਲੱਗ ਗਏ। ਆ ਦੇਖੋ ਜੀ, ਇੱਧਰ ਬਿੰਦੂ ਬਾਈ ਬੈਠਾ, ਸੋਨੀ ਬਾਈ ਬੈਠਾ, ਨਾਲ ਪਕੌੜੇ ਛਕਣ ਲੱਗੇ ਵੇ।
ਵੀਰੇ ਪਕੌੜੇ ਛਕ ਲਓ, ਆਰੇ ਪਕੌੜੇ ਖਾ ਲਓ ਵੀਰੇ।
90 ਕਬੂਤਰਾਂ ਨੂੰ ਓਲੇ ਲੱਗ ਗਏ ਬਾਈ 1200 ਮੁੱਢ ਨੂੰ। ਠੀਕ ਹੈ ਜੀ। ਤੇ ਆਪਣੇ ਉਰੇ ਬਾਈ ਪੰਜ ਨਾਮ ਰੱਖੇ ਵੇ ਇਹਨਾਂ ਨੇ ਦੁੰਮਣੇ ਵਾਲਿਆਂ ਨੇ। ਪਹਿਲਾ ਨਾਮ LCD ਆ ਬਾਈ, ਦੂਜਾ ਨਾਮ ਹੈਗਾ ਇਹ ਆਪਣਾ ਕੂਲਰ, ਤੀਜਾ ਨਾਮ ਪੱਖਾ ਤੇ ਦੋ ਕੱਪ ਆ।
100 ਨਹੀਂ ਬਾਈ।
ਠੀਕ ਹੈ ਜੀ। ਬਾਕੀ ਬਾਈ ਨਾਲ ਦੀ ਨਾਲ ਜਿੰਨੀ ਵੀ ਹੋ ਸਕੇ ਤਾਂ ਬਿੰਦੂ ਬਾਈ, ਬਿੰਦੂ ਮਾਲਾ ਚੈਨਲ ਤੇ ਤੁਹਾਨੂੰ ਨਾਲ ਦੀ ਨਾਲ ਸ਼ਾਰਟ ਦੇ ਰਾਹੀਂ ਅਪਡੇਟ ਮਿਲੀ ਜਾਊਗੀ। ਠੀਕ ਹੈ ਜੀ। ਬਾਕੀ ਧੰਨਵਾਦ ਬਾਈ, ਸਤਿ ਸ੍ਰੀ ਅਕਾਲ। 90 ਕਬੂਤਰਾਂ ਨੂੰ ਓਲੇ ਲੱਗੇ ਵੀਰੇ 1200 ਮੁੱਢ ਨੂੰ। ਧੰਨਵਾਦ ਜੀ।